ਇਹ ਮੇਰਾ ਛੋਟਾ ਵੀਰ ਹਰਪ੍ਰੀਤ ਸਰਪੰਚ ਆ, ਲੰਬੜਦਾਰ ਵੀ ਆ। ਇਹਨਾਂ ਨੂੰ ਦੋ ਲੱਖ ਰੁਪਏ ਦੇ ਗਏ ਸੀ। ਕਹਿੰਦੇ ਜਿਨ੍ਹਾਂ ਨੇ ਨੀਲੀ ਪੱਗ ਬੱਧੀ ਹੋਈ ਆ, ਇਸ ਕਰਕੇ ਬਾਦਲ ਸਾਹਿਬ ਦੇ ਬੰਦੇ ਆ। ਇਹਨਾਂ ਤੋਂ ਆਪਣੇ ਮੂੰਹ ਤੇ ਪੁੱਛ ਲਓ ਕਿ ਤੁਸੀਂ ਕਾਂਗਰਸੀ ਬੰਦੇ ਆ ਜਾਂ ਤੁਸੀਂ ਅਕਾਲੀਆਂ ਦੇ ਬੰਦੇ ਆ। ਸਰਪੰਚ ਸਾਹਿਬ ਆਪਣੇ ਮੂੰਹ ਤੇ ਦੱਸਦੇ ਆ, ਪੱਕੇ ਕਾਂਗਰਸੀ ਬੰਦੇ ਆ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ ਸਰਪੰਚ ਸਾਹਿਬ?
ਦੇਖੋ ਜੀ, ਜਿਵੇਂ ਅੰਕਲ ਨੇ ਤੁਹਾਨੂੰ ਗੱਲ ਤਾਂ ਸਾਰੀ ਦੱਸੀ ਹੋਊਗਾ, ਸਾਡਾ ਇਲਾਕਾ ਇਧਰੋਂ ਹੁਣ ਤੱਕ ਸਾਰਾ ਕਾਂਗਰਸੀ ਹੋ ਗਿਆ ਜੀ, ਜਿੰਨੇ ਸਾਡੇ ਏਰੀਏ ਦੇ ਬੰਦੇ ਸੀ, ਪਰ ਸਾਡੀ ਕਿਸੇ ਨੇ ਵੀ ਬਾਂਹ ਨਹੀਂ ਜੀ ਫੜੀ। ਹੁਣ ਬਾਦਲ ਸਾਹਿਬ ਆਇਆ ਸਾਡਾ, ਉਹਨਾਂ ਨੇ ਮਾਣ ਸਤਿਕਾਰ ਕਰਿਆ ਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਸਾਰਾ ਏਰੀਆ ਸਾਡਾ ਉਹਨਾਂ ਦੇ ਗੁਣ ਗਾਉਂਦਾ। ਉਹ ਕਹਿੰਦੇ ਯਾਰ ਇਹ ਤਾਂ ਮੰਨ ਲਓ ਬੰਦੇ ਦਾ ਮਤਲਬ ਇੱਧਰ ਕਦੇ ਗੇੜਾ ਵੀ ਨਹੀਂ ਸੀ, ਕੁਛ ਨਹੀਂ ਸੀ, ਤਾਂ ਵੀ ਇਹਨੂੰ ਸਾਡਾ ਦੁੱਖ ਲੱਗਿਆ, ਪਰ ਜਿਹੜੇ ਸਾਡੇ 'ਚ ਰਹਿ ਕੇ ਗਏ ਨੇ ਬੰਦੇ, ਉਹਨਾਂ ਨੇ ਸਾਡਾ ਹਾਲ ਚਾਲ ਨਹੀਂ ਪੁੱਛਿਆ। ਬਾਕੀ ਮੈਂ ਵੀ ਆਹ ਰਾਤ ਦੇਖਿਆ ਸੀਗਾ ਜਾ ਕੇ, ਕਮੈਂਟ ਵਗੈਰਾ ਜੋ ਆ ਰਹੇ ਆ ਉਹਦੇ ਤੇ ਤਾਂ ਜੀ, ਮਤਲਬ ਜਿਹੜੇ ਪੇਜ ਵਾਲੇ ਵੀਰ ਨੇ, ਉਹ ਮੈਂ ਉਹਨਾਂ ਨੂੰ ਇਹੀ ਚਾਹੁੰਦਾ ਵੀ ਉਹ ਇੱਕ ਵਾਰ ਵੈਰੀਫਾਈ ਕਰ ਲਿਆ ਕਰਨ ਪਾਉਣ ਤੋਂ ਪਹਿਲਾਂ। ਇੱਕ ਦੂਜੇ ਨੂੰ ਦੇਖ ਦੇਖ ਕੇ ਕਾਪੀ ਕਰ ਕਰਕੇ ਅੱਗੇ ਪਾਈ ਜਾਂਦੇ ਆ। ਆ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਕੰਮ ਚੱਲ ਰਿਹਾ ਜਿਹੜਾ। ਕੱਲ ਵੀ ਬਾਈ ਉਹਨਾਂ ਨੇ ਡੀਜ਼ਲ ਪਾਇਆ, ਦੋ ਲੱਖ ਰੁਪਇਆ ਨਗਦ ਦੇ ਕੇ ਗਿਆ, ਅੱਜ ਫੇਰ ਬਾਈ ਉਹਨਾਂ ਦਾ ਡੀਜ਼ਲ ਆਇਆ ਪਿਆ। ਪਰ ਮੈਂ ਇਹ ਕਹਿਣਾ ਵੀ ਜਿਹੜੇ ਬੰਦੇ ਗਾਹਾਂ ਤੋਂ ਗਾਹਾਂ ਗਲਤ ਨਿਊਜ਼ ਫੈਲਾਉਂਦੇ ਆ ਨਾ, ਸਰਕਾਰ ਨੂੰ ਵੀ ਮੇਰੀ ਅਪੀਲ ਆ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਇੱਕ ਬੰਦੇ ਨਾਲ ਮੇਰੇ ਇੱਕ ਮਿੱਤਰ ਨੇ ਗੱਲ ਵੀ ਕਰੀ, ਕਹਿੰਦਾ ਵੀਰੇ ਤੁਸੀਂ ਆਹ ਪੋਸਟ ਪਾਈ ਆ, ਤੁਸੀਂ ਬੰਦੇ ਨੂੰ ਜਾਣਦੇ ਹੋ? ਆਹ ਬਾਈ ਮੇਰੀ ਆਈਡੀ ਮੈਂਸ਼ਨ ਕਰਕੇ ਪਾਈ। ਜਦੋਂ ਉਹਨੇ ਚੈੱਕ ਕਰਿਆ ਤਾਂ ਮੇਰੀ ਪ੍ਰੋਫਾਈਲ ਤੇ ਉਹਨਾਂ ਨੇ ਦੇਖਿਆ ਵੀ ਕਿਸੇ ਰਾਜਨੀਤਿਕ ਪਾਰਟੀ ਦਾ ਕਦੇ ਅੱਜ ਤੱਕ ਆਪਾਂ ਕੁਝ ਨਹੀਂ ਉਹਦੇ ਤੇ ਪਾਇਆ ਹੋਇਆ। ਉਹ ਬੰਦੇ ਨੇ ਜਦੋਂ ਨਾਲ ਦੀ ਨਾਲ ਆਪਣੀ ਪੋਸਟ ਰਿਮੂਵ ਕਰੀ। ਤਾਂ ਮੇਰੀ ਤੁਹਾਡੇ ਮਾਧਿਅਮ ਦੇ ਥਰੂ ਬਾਕੀ ਵੀਰਾਂ ਨੂੰ ਵੀ ਬੇਨਤੀ ਆ ਵੀ ਵੀਰੇ ਅਸੀਂ ਇਸ ਟਾਈਮ ਬਿਪਤਾ 'ਚ ਫਸੇ ਹੋਏ ਆ ਭਰਾਵੋ, ਵੀ ਇਸ ਇਸ ਟਾਈਮ ਤੇ ਰਾਜਨੀਤੀ ਨਾ ਕਰੀ ਜਾਵੇ। ਅਸੀਂ ਬਿਲਕੁਲ ਦਰਿਆ ਦੇ ਕੰਢੇ ਤੇ ਬੈਠੇ ਆ ਤੇ ਮੰਨ ਲਓ ਜੇ ਸਾਨੂੰ ਸੰਗਤ ਦਾ ਸਹਿਯੋਗ ਨਾ ਹੋਵੇ ਤਾਂ ਇਹ ਨਹੀਂ ਪਤਾ ਸੀ ਘੜੀ 'ਚ ਸਾਡਾ ਪਿੰਡ ਹੜ ਜਾਵੇ ਕਿ ਘੰਟੇ 'ਚ ਹੜ ਜਾਵੇ। ਤਾਂ ਮੇਰੀ ਬੇਨਤੀ ਆ ਵੀ ਤੁਸੀਂ ਇਸ ਚੀਜ਼ ਨੂੰ ਇੱਧਰ ਨੂੰ ਨਾ ਲੈ ਕੇ ਜਾਓ, ਵੱਧ ਤੋਂ ਵੱਧ ਸੰਗਤ ਸਾਡੇ ਕੋਲ ਆਵੇ, ਸਹਿਯੋਗ ਲੈ ਕੇ ਆਵੇ। ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੀ ਇਹ ਡੀਜ਼ਲ ਦੀ ਸੇਵਾ ਇਹਨਾਂ ਨੇ ਕਰੀ ਆ, ਆਉਣ ਵਾਲੀਆਂ ਸੰਗਤਾਂ ਨੂੰ ਇਹਨਾਂ ਦਾ ਸਹਾਰਾ ਮਿਲਦਾ। ਵੈਸੇ ਤਾਂ ਸਾਰੇ ਲੋਕ ਜਿਹੜੇ ਲੈ ਕੇ ਆਉਂਦੇ ਆ, ਪਹਿਲਾਂ ਆਪਣੇ ਲੈਵਲ ਤੇ ਲੈ ਕੇ ਆਉਂਦੇ ਸੀਗੇ, ਅਸੀਂ ਉਹਨਾਂ ਨੂੰ ਤੇਲ ਨਹੀਂ ਸੀ ਪਾ ਸਕਦੇ ਕਿਉਂਕਿ ਸਾਡਾ ਪਿੰਡ ਜਿਹੜਾ ਬਹੁਤ ਛੋਟਾ ਜਿਹਾ ਪਿੰਡ ਆ ਜੀ, ਇੱਥੋਂ ਇੰਨੀ ਅਸੀਂ ਮਾਇਆ ਇਕੱਠੀ ਕਰਕੇ ਸੇਵਾ ਨਹੀਂ ਸੀ ਕਰ ਸਕਦੇ। ਜੇ ਤੁਸੀਂ ਸਾਥ ਦਿੱਤਾ ਸਾਡਾ, ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨੇ ਸਾਡਾ ਸਾਥ ਦਿੱਤਾ, ਤਾਂ ਅਸੀਂ ਵੀਰਾਂ ਦੀ ਸੇਵਾ ਕਰਦੇ ਆ। ਕਿਉਂਕਿ ਵਿੱਚ ਕਈ ਵੀਰ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਕਹਿੰਦੇ ਵੀ ਅਸੀਂ ਨਹੀਂ ਪਾਉਣਾ, ਪਰ ਅਸੀਂ ਸਾਨੂੰ ਸਾਡਾ ਫਰਜ਼ ਬਣਦਾ ਸੀ, ਸਾਨੂੰ ਆਪ ਸ਼ਰਮ ਆਉਂਦੀ ਸੀ ਵੀ ਲੋਕ ਯਾਰ ਇੰਨੀ ਦੂਰੋਂ ਦੂਰੋਂ ਆਉਂਦੇ ਨੇ, ਇੰਨੀ ਮਦਦ ਕਰਨ ਆਉਂਦੇ ਆ, ਵੀ ਘੱਟੋ ਘੱਟ ਡੀਜ਼ਲ ਦੀ ਸੇਵਾ ਆਪਣੇ ਵੱਲੋਂ ਜ਼ਰੂਰ ਹੋਣੀ ਚਾਹੀਦੀ।
ਇਹ ਮੇਰਾ ਛੋਟਾ ਵੀਰ ਹਰਪ੍ਰੀਤ ਸਰਪੰਚ ਆ, ਲੰਬੜਦਾਰ ਵੀ ਆ। ਇਹਨਾਂ ਨੂੰ ਦੋ ਲੱਖ ਰੁਪਏ ਦੇ ਗਏ ਸੀ। ਕਹਿੰਦੇ ਜਿਨ੍ਹਾਂ ਨੇ ਨੀਲੀ ਪੱਗ ਬੱਧੀ ਹੋਈ ਆ, ਇਸ ਕਰਕੇ ਬਾਦਲ ਸਾਹਿਬ ਦੇ ਬੰਦੇ ਆ। ਇਹਨਾਂ ਤੋਂ ਆਪਣੇ ਮੂੰਹ ਤੇ ਪੁੱਛ ਲਓ ਕਿ ਤੁਸੀਂ ਕਾਂਗਰਸੀ ਬੰਦੇ ਆ ਜਾਂ ਤੁਸੀਂ ਅਕਾਲੀਆਂ ਦੇ ਬੰਦੇ ਆ। ਸਰਪੰਚ ਸਾਹਿਬ ਆਪਣੇ ਮੂੰਹ ਤੇ ਦੱਸਦੇ ਆ, ਪੱਕੇ ਕਾਂਗਰਸੀ ਬੰਦੇ ਆ ਜੀ।
ਕੀ ਕੀ ਕਹਿਣਾ ਚਾਹੁੰਦੇ ਹੋ ਸਰਪੰਚ ਸਾਹਿਬ?
ਦੇਖੋ ਜੀ, ਜਿਵੇਂ ਅੰਕਲ ਨੇ ਤੁਹਾਨੂੰ ਗੱਲ ਤਾਂ ਸਾਰੀ ਦੱਸੀ ਹੋਊਗਾ, ਸਾਡਾ ਇਲਾਕਾ ਇਧਰੋਂ ਹੁਣ ਤੱਕ ਸਾਰਾ ਕਾਂਗਰਸੀ ਹੋ ਗਿਆ ਜੀ, ਜਿੰਨੇ ਸਾਡੇ ਏਰੀਏ ਦੇ ਬੰਦੇ ਸੀ, ਪਰ ਸਾਡੀ ਕਿਸੇ ਨੇ ਵੀ ਬਾਂਹ ਨਹੀਂ ਜੀ ਫੜੀ। ਹੁਣ ਬਾਦਲ ਸਾਹਿਬ ਆਇਆ ਸਾਡਾ, ਉਹਨਾਂ ਨੇ ਮਾਣ ਸਤਿਕਾਰ ਕਰਿਆ ਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਸਾਰਾ ਏਰੀਆ ਸਾਡਾ ਉਹਨਾਂ ਦੇ ਗੁਣ ਗਾਉਂਦਾ। ਉਹ ਕਹਿੰਦੇ ਯਾਰ ਇਹ ਤਾਂ ਮੰਨ ਲਓ ਬੰਦੇ ਦਾ ਮਤਲਬ ਇੱਧਰ ਕਦੇ ਗੇੜਾ ਵੀ ਨਹੀਂ ਸੀ, ਕੁਛ ਨਹੀਂ ਸੀ, ਤਾਂ ਵੀ ਇਹਨੂੰ ਸਾਡਾ ਦੁੱਖ ਲੱਗਿਆ, ਪਰ ਜਿਹੜੇ ਸਾਡੇ 'ਚ ਰਹਿ ਕੇ ਗਏ ਨੇ ਬੰਦੇ, ਉਹਨਾਂ ਨੇ ਸਾਡਾ ਹਾਲ ਚਾਲ ਨਹੀਂ ਪੁੱਛਿਆ। ਬਾਕੀ ਮੈਂ ਵੀ ਆਹ ਰਾਤ ਦੇਖਿਆ ਸੀਗਾ ਜਾ ਕੇ, ਕਮੈਂਟ ਵਗੈਰਾ ਜੋ ਆ ਰਹੇ ਆ ਉਹਦੇ ਤੇ ਤਾਂ ਜੀ ਮਤਲਬ ਜਿਹੜੇ ਪੇਜ ਵਾਲੇ ਵੀਰ ਨੇ, ਉਹ ਮੈਂ ਉਹਨਾਂ ਨੂੰ ਇਹ ਚਾਹੁੰਦਾ ਵੀ ਉਹ ਇੱਕ ਵਾਰ ਵੈਰੀਫਾਈ ਕਰ ਲਿਆ ਕਰਨ ਪਾਉਣ ਤੋਂ ਪਹਿਲਾਂ। ਇੱਕ ਦੂਜੇ ਨੂੰ ਦੇਖ ਦੇਖ ਕੇ ਕਾਪੀ ਕਰ ਕਰਕੇ ਅੱਗੇ ਪਾਈ ਜਾਂਦੇ ਆ। ਆ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਕੰਮ ਚੱਲ ਰਿਹਾ ਜਿਹੜਾ। ਕੱਲ ਵੀ ਬਾਈ ਉਹਨਾਂ ਨੇ ਡੀਜ਼ਲ ਪਾਇਆ, ਦੋ ਲੱਖ ਰੁਪਇਆ ਨਗਦ ਦੇ ਕੇ ਗਿਆ। ਅੱਜ ਫੇਰ ਬਾਈ ਉਹਨਾਂ ਦਾ ਡੀਜ਼ਲ ਆਇਆ ਪਿਆ। ਪਰ ਮੈਂ ਇਹ ਕਹਿਣਾ ਵੀ ਜਿਹੜੇ ਬੰਦੇ ਗਾਹਾਂ ਤੋਂ ਗਾਹਾਂ ਗਲਤ ਨਿਊਜ਼ ਫੈਲਾਉਂਦੇ ਆ ਨਾ, ਸਰਕਾਰ ਨੂੰ ਵੀ ਮੇਰੀ ਅਪੀਲ ਆ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਇੱਕ ਬੰਦੇ ਨਾਲ ਮੇਰੇ ਇੱਕ ਮਿੱਤਰ ਨੇ ਗੱਲ ਵੀ ਕਰੀ, ਕਹਿੰਦਾ ਵੀਰੇ ਤੁਸੀਂ ਆਹ ਪੋਸਟ ਪਾਈ ਆ, ਤੁਸੀਂ ਬੰਦੇ ਨੂੰ ਜਾਣਦੇ ਹੋ? ਆਹ ਬਾਈ ਮੇਰੀ ਆਈਡੀ ਮੈਂਸ਼ਨ ਕਰਕੇ ਪਾਈ। ਜਦੋਂ ਉਹਨੇ ਚੈੱਕ ਕਰਿਆ ਤਾਂ ਮੇਰੀ ਪ੍ਰੋਫਾਈਲ ਤੇ ਉਹਨਾਂ ਨੇ ਦੇਖਿਆ ਵੀ ਕਿਸੇ ਰਾਜਨੀਤਿਕ ਪਾਰਟੀ ਦਾ ਕਦੇ ਅੱਜ ਤੱਕ ਆਪਾਂ ਕੁਝ ਨਹੀਂ ਉਹਦੇ ਤੇ ਪਾਇਆ ਹੋਇਆ। ਉਹ ਬੰਦੇ ਨੇ ਜਦੋਂ ਨਾਲ ਦੀ ਨਾਲ ਆਪਣੀ ਪੋਸਟ ਰਿਮੂਵ ਕਰੀ। ਤਾਂ ਮੇਰੀ ਤੁਹਾਡੇ ਮਾਧਿਅਮ ਦੇ ਥਰੂ ਬਾਕੀ ਵੀਰਾਂ ਨੂੰ ਵੀ ਬੇਨਤੀ ਆ ਵੀ ਵੀਰੇ, ਅਸੀਂ ਇਸ ਟਾਈਮ ਬਿਪਤਾ 'ਚ ਫਸੇ ਹੋਏ ਆ ਭਰਾਵੋ, ਵੀ ਇਸ ਇਸ ਟਾਈਮ ਤੇ ਰਾਜਨੀਤੀ ਨਾ ਕਰੀ ਜਾਵੇ। ਅਸੀਂ ਬਿਲਕੁਲ ਦਰਿਆ ਦੇ ਕੰਢੇ ਤੇ ਬੈਠੇ ਆ ਤੇ ਮੰਨ ਲਓ ਜੇ ਸਾਨੂੰ ਸੰਗਤ ਦਾ ਸਹਿਯੋਗ ਨਾ ਹੋਵੇ ਤਾਂ ਇਹ ਨਹੀਂ ਪਤਾ ਸੀ ਘੜੀ 'ਚ ਸਾਡਾ ਪਿੰਡ ਹੜ ਜਾਵੇ ਕਿ ਘੰਟੇ 'ਚ ਹੜ ਜਾਵੇ। ਤਾਂ ਮੇਰੀ ਬੇਨਤੀ ਆ ਵੀ ਤੁਸੀਂ ਇਸ ਚੀਜ਼ ਨੂੰ ਇੱਧਰ ਨੂੰ ਨਾ ਲੈ ਕੇ ਜਾਓ, ਵੱਧ ਤੋਂ ਵੱਧ ਸੰਗਤ ਸਾਡੇ ਕੋਲ ਆਵੇ, ਸਹਿਯੋਗ ਲੈ ਕੇ ਆਵੇ। ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੀ ਇਹ ਡੀਜ਼ਲ ਦੀ ਸੇਵਾ ਇਹਨਾਂ ਨੇ ਕਰੀ ਆ। ਆਉਣ ਵਾਲੀਆਂ ਸੰਗਤਾਂ ਨੂੰ ਇਹਨਾਂ ਦਾ ਸਹਾਰਾ ਮਿਲਦਾ। ਵੈਸੇ ਤਾਂ ਸਾਰੇ ਲੋਕ ਜਿਹੜੇ ਲੈ ਕੇ ਆਉਂਦੇ ਆ, ਪਹਿਲਾਂ ਆਪਣੇ ਲੈਵਲ ਦੀ ਲੈ ਕੇ ਆਉਂਦੇ ਸੀਗੇ, ਅਸੀਂ ਉਹਨਾਂ ਨੂੰ ਤੇਲ ਨਹੀਂ ਸੀ ਪਾ ਸਕਦੇ ਕਿਉਂਕਿ ਸਾਡਾ ਪਿੰਡ ਜਿਹੜਾ ਬਹੁਤ ਛੋਟਾ ਜਿਹਾ ਪਿੰਡ ਆ ਜੀ, ਇੱਥੋਂ ਇੰਨੀ ਅਸੀਂ ਮਾਇਆ ਇਕੱਠੀ ਕਰਕੇ ਸੇਵਾ ਨਹੀਂ ਸੀ ਕਰ ਸਕਦੇ। ਜੇ ਤੁਸੀਂ ਸਾਥ ਦਿੱਤਾ ਸਾਡਾ, ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨੇ ਸਾਡਾ ਸਾਥ ਦਿੱਤਾ, ਤਾਂ ਅਸੀਂ ਵੀਰਾਂ ਦੀ ਸੇਵਾ ਕਰਦੇ ਆ। ਕਿਉਂਕਿ ਵਿੱਚ ਕਈ ਵੀਰ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਕਹਿੰਦੇ ਵੀ ਅਸੀਂ ਨਹੀਂ ਪਾਉਣਾ, ਪਰ ਅਸੀਂ ਸਾਨੂੰ ਸਾਡਾ ਫਰਜ਼ ਬਣਦਾ ਸੀ। ਸਾਨੂੰ ਆਪ ਸ਼ਰਮ ਆਉਂਦੀ ਸੀ ਵੀ ਲੋਕ ਯਾਰ ਇੰਨੀ ਦੂਰੋਂ ਦੂਰੋਂ ਆਉਂਦੇ ਨੇ, ਇੰਨੀ ਮਦਦ ਕਰਨ ਆਉਂਦੇ ਆ, ਵੀ ਘੱਟੋ ਘੱਟ ਡੀਜ਼ਲ ਦੀ ਸੇਵਾ ਆਪਣੇ ਵੱਲੋਂ ਜ਼ਰੂਰ ਹੋਣੀ ਚਾਹੀਦੀ।